Wahegurujikakhalsa, Shri Waheguru ji ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼ਰਵਣ ਕਰਦੇ ਹਾਂ ਸਾਖੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਉਹਨਾਂ ਨੇ ਇੱਕ ਰਿਛ ਨੂੰ ਉਸ ਦੀ ਜੂਨੀ ਤੋਂ ਮੁਕਤ ਕਰਵਾਇਆ ਸੀ। ਇੱਕ ਦਿਨ ਦਾ ਇੱਕ ਪਿਛਲਾ ਪਹਿਰ ਸੀ ਅਤੇ ਗੁਰੂ ਮਹਾਰਾਜ ਜੀ ਜਦੋਂ ਸ਼ਿਕਾਰ ਤੇ ਖੇਡਣ ਦੇ ਲਈ ਜਾਣ ਦੇ ਲਈ ਤਿਆਰ ਹੋਏ ਤਾਂ ਉਹਨਾਂ ਦੇ ਕੋਲੇ ਇੱਕ ਕਲੰਦਰ ਆ ਪਹੁੰਚਿਆ। ਉਸ ਕਲੰਦਰ ਦੇ ਕੋਲ ਇੱਕ ਰਿਛ ਸੀ ਜੋ ਕਿ ਤਮਾਸ਼ਾ ਕਰਕੇ ਦਿਖਾਉਂਦਾ ਸੀ ਅਤੇ ਉਸ ਤਮਾਸ਼ੇ ਤੋਂ ਜੋ ਵੀ ਕੋਈ ਪੈਸੇ ਵੱਟਦਾ ਤਾਂ ਕਲੰਦਰ ਦਾ ਗੁਜ਼ਾਰਾ ਚੱਲਦਾ ਰਹਿੰਦਾ ਸੀ। ਜਦੋਂ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਕੋਲੇ ਆਇਆ, ਸੰਗਤ ਵੀ ਅਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਜਦੋਂ ਉਸ ਕਲੰਦਰ ਦੇ ਰਿਛ ਦਾ ਤਮਾਸ਼ਾ ਦੇਖਣ ਲੱਗੇ, ਭਾਈ ਕੀਰਤੀਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਚੌਰ ਦੀ ਸੇਵਾ ਨਿਭਾ ਰਿਹਾ ਸੀ। ਤੇ ਜਦੋਂ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀਆਂ ਨੂੰ ਚੌਰ ਦੀ ਸੇਵਾ ਨਿਭਾਉਂਦੇ ਨਿਭਾਉਂਦੇ ਗੁਰੂ ਗੋਬਿੰਦ ਸਿੰਘ ਜੀਆਂ ਨੇ ਜਦੋਂ ਭਾਈ ਕੀਰਤੀਆ ਨੂੰ ਕਿਹਾ ਕਿ ਭਾਈ, ਤੂੰ ਜਾਣਦਾ ਇਹ ਰਿਛ ਕੌਣ ਹੈ? ਤਾਂ ਭਾਈ ਕੀਰਤੀਆ ਨੇ ਉੱਤਰ ਦਿੱਤਾ ਕਿ ਗੁਰੂ ਮਹਾਰਾਜ, ਮੈਂ ਤੁਹਾਡੀ ਲੀਲਾ ਨੂੰ ਕਿਵੇਂ ਜਾਣ ਸਕਦਾ, ਮੈਨੂੰ ਨਹੀਂ ਪਤਾ ਇਹ ਕੌਣ। ਤਾਂ ਗੁਰੂ ਗੋਬਿੰਦ ਸਿੰਘ ਜੀਆਂ ਨੇ ਉਹਨਾਂ ਨੂੰ ਕਿਹਾ ਕਿ ਇਹ ਤੇਰਾ ਬਾਪ ਸ਼ੋਭਾ ਰਾਮ ਹੈ। ਤਾਂ ਭਾਈ ਕੀਰਤੀਆ ਇੰਨਾ ਹੈਰਾਨ ਹੋ ਗਿਆ ਕਿ ਉਸਦੇ ਹੱਥੋਂ ਚੌਰ ਛੁੱਟ ਗਿਆ ਤੇ ਕਹਿੰਦਾ, ਮੇਰਾ ਬਾਪ ਰਿਛ ਦੀ ਜੂਨ ਦੇ ਵਿੱਚ ਪੈ ਗਿਆ। ਉਹ ਗੁਰੂ ਘਰ ਦੇ ਲਈ ਇੰਨਾ ਸ਼ਰਧਾਵਾਨ, ਪ੍ਰੇਮ ਦੇ ਨਾਲ ਸੇਵਾ ਕਰਦੇ ਸੀ ਅਤੇ ਅੰਤਲੇ ਜਨਮ ਦੇ ਵਿੱਚ ਆ ਕੇ ਉਹਨਾਂ ਨੂੰ ਰਿਛ ਦੀ ਜੂਨੀ ਮਿਲੀ। ਮੈਂ ਵੀ ਗੁਰੂ ਘਰ ਦੇ ਪ੍ਰਤੀ ਬਹੁਤ ਸਤਿਕਾਰ ਰੱਖਦਾ ਹਾਂ, ਬਹੁਤ ਸ਼ੋਭਾ, ਬਹੁਤ ਹੀ ਹਿਰਦੇ ਭਾਵਨਾ ਦੇ ਨਾਲ ਮੈਂ ਸੇਵਾ ਕਰਦਾ ਹਾਂ, ਕਿ ਮੈਂ ਵੀ ਰਿਛ ਦੀ ਜੂਨ 'ਚ ਪੈ ਜਾਵਾਂਗਾ? ਤਾਂ ਗੁਰੂ ਗੋਬਿੰਦ ਸਿੰਘ ਜੀ ਮੁਸਕਰਾ ਪਏ। ਤਾਂ ਉਹਨਾਂ ਨੇ ਕਿਹਾ ਕਿ ਸੁਣੋ, ਇਸ ਦੇ ਪਿੱਛੇ ਪ੍ਰਸੰਗ ਕੀ ਹੈ ਕਿ ਕਿਉਂ ਸੋਭਾ ਸਿੰਘ ਰਿਛ ਦੀ ਜੂਨ ਦੇ ਵਿੱਚ ਪਿਆ। ਤਾਂ ਸਾਰੀ ਸੰਗਤ ਉੱਥੇ ਬੈਠ ਕੇ ਸੁਣਨ ਲੱਗੇ ਕਿ ਕੀ ਹੁੰਦਾ ਹੈ ਕਿ ਸ਼ੋਭਾ ਸਿੰਘ ਗੁਰੂ ਘਰ ਦਾ ਬਹੁਤ ਹੀ ਵਧੀਆ ਸੇਵਾ ਕਰਨ ਵਾਲਾ ਇੱਕ ਨੇਕ ਦਿਲ ਇਨਸਾਨ ਸੀ, ਜੋ ਕਿ ਇੱਕ ਵਾਰੀ ਸੰਗਤ ਦੇ ਵਿੱਚ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਿਹਾ ਸੀ। ਤਾਂ ਉਸ ਸਮੇਂ ਉੱਥੇ ਇੱਕ ਧੰਨਾ ਰਾਮ ਨਾਮ ਦਾ ਜੋ ਪੁਰਸ਼ ਸੀ, ਉਹ ਇੱਕ ਗੱਡੇ ਦੇ ਉੱਤੇ ਕਣਕ ਲੱਦ ਕੇ ਲੈ ਕੇ ਆਇਆ ਸੀ, ਗੁਰੂ ਘਰ ਦੇ ਲਈ ਕਣਕ ਲੱਦ ਕੇ ਲੈ ਕੇ ਆਇਆ ਸੀ। ਉਸਦੇ ਕੱਪੜੇ ਬਹੁਤ ਮੈਲੇ ਹੋ ਚੁੱਕੇ ਸੀ, ਉਸਦੇ ਦਾੜ੍ਹੇ ਵਿੱਚ ਵੀ ਮਿੱਟੀ ਪਈ ਹੋਈ ਸੀ। ਅਤੇ ਜਦੋਂ ਉਹ ਲਾਈਨ ਦੇ ਵਿੱਚ ਆ ਕੇ ਕਹਿੰਦਾ ਕਿ ਮੈਨੂੰ ਪਹਿਲੇ ਪ੍ਰਸ਼ਾਦ ਵਰਤਾ ਦਿਓ, ਮੇਰਾ ਗੱਡਾ ਸੁੰਨਾ ਪਿਆ ਏ ਕਿ ਮੈਂ ਆਪਣੇ ਦਾਣਿਆਂ ਦੀ ਰਾਖੀ ਕਰਨ ਜਾਣਾ ਹੈ। ਤਾਂ ਸ਼ੋਭਾ ਰਾਮ ਉਸ ਨੂੰ ਬਹੁਤ ਹੀ ਗੁੱਸੇ ਦੇ ਨਾਲ ਬੋਲਦੇ ਨੇ, ਕਹਿੰਦੇ ਕਿ ਕਿਉਂ ਤੂੰ ਰਿੱਛ ਵਾਂਗੂ ਭੂਸਰਿਆ ਫਿਰਦਾ, ਤੈਨੂੰ ਨਹੀਂ ਪਤਾ ਇੰਨੀ ਭੀੜ ਹੈ, ਲਾਈਨ ਦੇ ਵਿੱਚ ਬੈਠ ਜਾ ਤੇ ਤੇਰੀ ਵਾਰੀ ਆਉਂਦੇ ਹੀ ਤੈਨੂੰ ਪ੍ਰਸ਼ਾਦ ਮਿਲੇਗਾ। ਤੇ ਜਦੋਂ ਉਸ ਨੂੰ ਪ੍ਰਸ਼ਾਦ ਨਾ ਦਿੱਤਾ ਤਾਂ ਧੰਨਾ ਰਾਮ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਸੀ, ਉਸਨੇ ਜ਼ਮੀਨ ਤੇ ਪਿਆ ਕਿਣਕਾ ਹੀ ਪ੍ਰਸ਼ਾਦ ਦੇ ਰੂਪ ਵਿੱਚ ਚੁੱਕਿਆ ਅਤੇ ਖਾ ਕੇ ਜਦੋਂ ਉਹ ਜਾਂਦਾ ਜਾਂਦਾ ਸੋਭਾ ਰਾਮ ਨੂੰ ਕਹਿਣ ਲੱਗਾ ਕਿ ਤੂੰ ਹੀ ਰਿਛ ਹੋਏਗਾ। ਤਾਂ ਇੱਕ ਨੇਕ ਦਿਲ ਇਨਸਾਨ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਬਚਨ ਕਦੇ ਨਾ ਕਦੇ ਸੱਚ ਹੋ ਜਾਂਦੇ ਹਨ ਅਤੇ 8 ਸਾਲਾਂ ਬਾਅਦ ਜਦੋਂ ਸੋਭਾ ਸਿੰਘ ਦੀ ਮੌਤ ਹੁੰਦੀ ਹੈ ਤਾਂ ਉਹ ਇੱਕ ਰਿਛ ਦੀ ਜੂਨ ਦੇ ਵਿੱਚ ਪੈ ਜਾਂਦਾ ਹੈ। ਤਾਂ ਇਹ ਸੁਣ ਕੇ ਉਹ ਭਾਈ ਕੀਰਤੀਆ ਬਹੁਤ ਦੁਖੀ ਹੁੰਦਾ ਹੈ ਤੇ ਉਹ ਕਹਿੰਦਾ ਕਿ ਗੁਰੂ ਜੀ, ਮੈਂ ਆਪਣੇ ਪਿਤਾ ਨੂੰ ਇਸ ਤਰ੍ਹਾਂ ਰਿਛ ਦੀ ਜੂਨ ਦੇ ਵਿੱਚ ਨਹੀਂ ਦੇਖ ਸਕਦਾ, ਤੁਸੀਂ ਕਿਰਪਾ ਕਰੋ ਕਿ ਇਹਨਾਂ ਨੂੰ ਰਿਛ ਦੀ ਜੂਨ ਤੋਂ ਛੁਡਵਾਉਣ ਦੇ ਲਈ ਕੀ ਕੀਤਾ ਜਾਵੇ ਕਿ ਇਹਨਾਂ ਦਾ ਜੀਵਨ ਸਫਲ ਹੋਵੇ ਅਤੇ ਉਹ ਇਸ ਰਿਛ ਦੀ ਜੂਨ ਤੋਂ ਮੁਕਤ ਹੋ ਜਾਣ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਅੱਜ ਉਹ ਘੜੀ ਆ ਚੁੱਕੀ ਹੈ ਕਿ ਜਦੋਂ ਇਹ ਰਿਛ ਦੀ ਜੂਨ ਤੋਂ ਮੁਕਤ ਹੋ ਜਾਏਗਾ ਅਤੇ ਜਲਦੀ ਦੇ ਨਾਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਕਰੋ। ਤਾਂ ਮੁਕਤ ਹੋ ਗਿਆ। ਪਰ ਕਲੰਦਰ ਬਹੁਤ ਜ਼ਿਆਦਾ ਰੋਣ ਲੱਗਿਆ ਕਿ ਮੇਰੀ ਤਾਂ ਇਹ ਰੋਜੀ ਰੋਟੀ ਦਾ ਸਾਧਨ ਸੀ, ਮੈਂ ਇਸ ਦਾ ਤਮਾਸ਼ਾ ਕਰਕੇ ਹੀ ਪੈਸੇ ਕਮਾਉਂਦਾ ਸੀ, ਪਰ ਹੁਣ ਮੇਰੀ ਰੋਜੀ ਰੋਟੀ ਕਿਵੇਂ ਚੱਲੇਗੀ? ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਭੰਡਾਰਿਆਂ ਦੇ ਵਿੱਚੋਂ ਬਹੁਤ ਸਾਰਾ ਅਨਾਜ, ਅੰਨ ਖਾਣ ਦੇ ਲਈ ਦੇ ਦਿੱਤਾ। ਇਸ ਤਰ੍ਹਾਂ ਉਸਨੇ ਗੁਰੂ ਸਾਹਿਬ ਜੀ ਦਾ ਧੰਨਵਾਦ ਕੀਤਾ ਅਤੇ ਗੁਰੂ ਸਾਹਿਬ ਜੀ ਨੇ ਸਾਰੀ ਸੰਗਤ ਨੂੰ ਇਹ ਵਾਰਤਾਲਾਪ ਕਰਦਿਆਂ ਹੋਇਆਂ ਇਹ ਹੁਕਮ ਕੀਤਾ ਕਿ ਸੰਗਤ ਦੇ ਵਿੱਚ ਜੋ ਆਦਮੀ ਆ ਜਾਂਦਾ ਹੈ ਉਹ ਨੇਕ, ਧਰਮੀ, ਕਰਮੀ ਹੁੰਦਾ ਹੈ। ਉਸ ਨੂੰ ਕਦੇ ਵੀ ਮਾੜੇ ਸ਼ਬਦ, ਮਾੜੇ ਬੋਲ ਕੁਝ ਵੀ ਨਾ ਕਹੋ, ਕਿਉਂਕਿ ਇਹ ਨਹੀਂ ਪਤਾ ਕਿ ਕਿਹੜੀ ਨੇਕ ਰੂਹ ਦੇ ਮੂੰਹੋਂ ਨਿਕਲਿਆ ਹੋਇਆ ਕੋਈ ਸ਼ਬਦ ਸੱਚਾ ਹੋ ਜਾਵੇ। ਇਸ ਤਰ੍ਹਾਂ ਗੁਰੂ ਜੀ ਨੇ ਰਿਛ ਨੂੰ ਉਸ ਦੀ ਜੂਨੀ ਤੋਂ ਮੁਕਤ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।